ਹਾਂਜੀ, ਸਵੇਰੇ 8:30 ਵਜੇ ਆਈ ਆ ਤੇ ਮਤਲਬ ਕਿ ਬੂਹਾ ਖੜਕਾਉਂਦੇ ਪਏ ਸੀ। ਮੇਰੀ ਸੱਸ ਬੂਹਾ ਖੋਲ੍ਹਣ ਗਏ ਸੀ ਤੇ ਉਹਨਾਂ ਨੇ ਜਦੋਂ ਬੂਹਾ ਨਹੀਂ ਖੋਲ੍ਹਿਆ, ਉਹਨਾਂ ਨੂੰ ਲੱਗਾ ਕਿ ਜਿੱਦਾਂ ਜਾਣ ਕੇ ਜਿੱਦਾਂ ਚੋਰ ਵਗੈਰਾ ਆਉਂਦੇ, ਚੋਰੀ ਵਗੈਰਾ ਕਰਨ ਆਏ ਆ। ਉਹ ਕਹਿੰਦੇ ਆਪਾਂ ਮਨੀਸ਼ ਨੂੰ ਗ੍ਰਿਫਤਾਰ ਕਰਨਾ। ਸੱਸ ਮੇਰੀ ਨੇ ਬੂਹਾ ਨਹੀਂ ਖੋਲ੍ਹਿਆ, ਪਰ ਉਹ ਨਾਲ ਦੇ ਘਰੋਂ ਪੌੜੀਆਂ ਤੋਂ ਠਾਹ ਨੂੰ ਆਏ ਇੱਕ ਜਣਾ। ਸੱਸ ਮੇਰੀ ਨੇ ਅੰਦਰਲਾ ਬੂਹਾ ਮਤਲਬ ਖੋਲ੍ਹਣ ਲੱਗੇ, ਉਹਨਾਂ ਧੱਕਾ ਮਾਰਿਆ ਤੇ ਸੱਸ ਮੇਰੇ ਥੱਲੇ ਡਿੱਗ ਗਏ। ਉਹ ਜਦੋਂ ਬਾਹਰ ਸਾਰੇ ਜਣੇ ਗਏ, ਉਹ ਕਹਿੰਦੇ ਮਨੀਸ਼ ਹੀਰਾ ਨੂੰ ਗ੍ਰਿਫਤਾਰ ਕਰਨਾ ਆਪਾਂ। ਆਪਾਂ ਕਿਹਾ ਕਿ ਲੈ ਜਾਓ, ਰਮਾਨ ਨਾਲ ਲੈ ਜਾਓ। ਪਰ ਜਦੋਂ ਬਾਹਰ ਨੂੰ ਸਾਰੇ ਜਣੇ ਗਏ ਤੇ ਘਰਦਿਆਂ ਨੂੰ ਲੱਗਾ ਕਿ ਜਿੱਦਾਂ ਚੋਰੀ ਵਗੈਰਾ ਕਰਨ ਆਉਂਦੇ ਆ, ਉਹ ਚੀਜ਼ ਆ। ਘਰ ਦੇ ਉਹਨੂੰ ਛਡਾਉਣ ਲੱਗ ਪਏ। ਉਹਨਾਂ ਪਹਿਲਾਂ ਡੰਡੇ ਡੁੰਡੇ ਮਾਰਿਆ ਸਾਰਿਆਂ ਦੇ, ਬਾਅਦ 'ਚ ਉਹਨਾਂ ਗੋਲੀ ਚਲਾ ਤੀ, ਉਹ ਮੇਰੇ ਘਰ ਵਾਲੇ ਦੇ ਲੱਗ ਗਈ।
ਕੀ ਨਾਮ ਹੈ ਘਰ ਵਾਲੇ ਦਾ?
ਰੋਹਿਤ ਹੀਰਾ।
ਅੱਛਾ, ਮਨੀਸ਼ ਨੂੰ ਫੜਨ ਆਏ ਸੀ?
ਹਾਂਜੀ।
ਦੱਸਿਆ ਕਿਹੜੇ ਮਾਮਲੇ 'ਚ ਆਏ ਸੀਗੇ?
ਨਹੀਂ, ਇਹ ਨਹੀਂ ਪਤਾ ਸਰ।
ਤੁਹਾਨੂੰ ਪਤਾ ਕੋਈ ਮਾਮਲਾ ਹੈਗਾ ਮਨੀਸ਼ 'ਤੇ?
ਨਹੀਂ।
ਤੇ ਉਸ ਤੋਂ ਬਾਅਦ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਉਹਦੇ ਦੋ ਗੋਲੀਆਂ ਲੱਗੀਆਂ, ਇੱਕ ਆਰ ਪਾਰ ਹੋ ਗਈ ਤੇ ਇੱਕ ਲੱਤ 'ਚ ਲੱਗ ਗਈ।
ਕੀ ਅਚਾਨਕ ਚੱਲੀ ਜਾਂ ਕਿ ਤੁਹਾਨੂੰ ਪਤਾ ਲੱਗ ਸਾਹਮਣੇ ਵਾਲੀ, ਤੁਹਾਡੇ ਸਾਹਮਣੇ ਮਾਰੀ ਗੋਲੀ?
ਨਹੀਂ, ਮੈਂ ਅੰਦਰ ਸੀ ਤੇ ਉਹ ਬਾਹਰ ਸੀ ਸਾਰੇ ਜਾਣੇ। ਹਾਂਜੀ।
ਤੇ ਪਤਾ ਨਹੀਂ ਗੋਲੀ ਕਿੱਦਾਂ ਚੱਲੀ?
ਨਹੀਂ।
ਤੇ ਉਸ ਤੋਂ ਬਾਅਦ ਪੁਲਿਸ ਕੀ ਕਰ ਰਹੀ ਆ ਤੁਸੀਂ?
ਹਾਂਜੀ, ਕਾਰਵਾਈ ਕਰਨ ਦੇ ਮੇਰੀ ਸੱਸ ਨੂੰ ਥਾਣੇ ਲੈ ਗਏ ਆ। ਹਾਂਜੀ।
ਤੇ ਫਾਦਰ ਤੁਹਾਡੇ ਜਿਹੜੇ ਸਹੁਰਾ ਸਾਹਿਬ?
ਸਹੁਰਾ ਸਾਹਿਬ ਮੇਰੇ ਹਸਪੀਟਲ। ਹਾਂਜੀ।
ਕੋਈ ਗੱਲਬਾਤ ਹੋ ਰਹੀ ਹੈ ਤੁਹਾਡੀ ਸਹੁਰਾ ਸਾਹਿਬ ਨਾਲ ਜਾਂ?
ਨਹੀਂ, ਫੋਨ ਵੀ ਸਾਡੇ ਉਹ ਲੈ ਗਏ ਨਾਲ ਸਾਰੇ।
ਫੋਨ ਲੈ ਗਏ ਆ ਨਾ ਖੋਹ ਕੇ ਸਾਰੇ।
ਪੁਲਿਸ ਬਾਹਰ ਵੀ ਖੜੀ ਹੈ ਤੁਹਾਡੇ?
ਹਾਂ।
ਹਾਂਜੀ।
ਕਿਉਂ ਖੜੇ ਬਾਹਰ, ਕੀ ਕਹਿੰਦੇ ਪਏ ਆ? ਅੰਦਰ ਕਿਸੇ ਨੂੰ ਆਉਣ ਨਹੀਂ ਦੇ ਰਹੇ?
ਹਾਂਜੀ।
ਕਹਿੰਦੇ ਵੀ ਜੇ ਕੋਈ ਮੁੰਡਾ ਆਂਦਾ ਆ, ਕੋਈ ਆਂਦਾ ਵੀ ਉਹਨੂੰ ਅੰਦਰ ਨਾ ਆਉਣ ਦਿਓ, ਵੀ ਕੋਈ ਰਿਸ਼ਤੇਦਾਰ ਆਂਦਾ ਜਿੱਦਾਂ ਵੀ ਅੰਦਰ ਨਾ ਆਉਣ ਦਿਓ।
ਹੂੰ ਹੂੰ
ਬਸ ਉਹਨਾਂ ਨੇ ਇੰਨੀ ਗੱਲ ਹੀ ਕਹੀ।
ਤੁਸੀਂ ਕੌਣ ਹੋ?
ਮੈਂ ਉਹਦੀ ਮੰਮੀ ਆ, ਤਾਈ ਆ ਉੱਦਾਂ, ਪਰ ਮੰਮੀ ਮੰਮੀ ਕਹਿੰਦੇ ਨੇ ਮੈਨੂੰ ਸਾਰੇ।
ਹੂੰ। ਅੱਛਾ।
ਤੇ ਮੈਂ ਤਾਂ ਬਾਅਦ ਚ ਆਈ ਆ ਜਦੋਂ ਲੈ ਲੂ ਗਏ।
ਪਤਾ ਲੱਗਿਆ ਤੁਹਾਨੂੰ?
ਹਾਂਜੀ।
ਤੇ ਕੋਈ ਗੱਲਬਾਤ ਹੋਈ ਤੁਹਾਡੀ?
ਬਾਅਦ ਕਿਸੇ ਨਾਲ ਨਹੀਂ ਹੋਈ ਉਹਨਾਂ ਦੀ।
ਕੀ ਮੰਗਦੇ ਹੋ, ਇਨਸਾਫ ਦੀ ਮੰਗ ਕੀ ਇਨਸਾਫ ਮੰਗਦੇ ਹੋ ਤੁਸੀਂ, ਕੋਈ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਹਾਂਜੀ।
ਅੱਜ ਇੱਕ ਸਾਡੀ ਜਿਹੜੀ ਟੀਮ ਹੈ, ਇੱਕ ਧਾਂਦਰਾ ਰੋਡ ਦੇ ਉੱਤੇ CIA 1 ਦੀ ਟੀਮ ਸੀ, ASI Pritpal ਤੇ ਅਲੋਂਗ ਵਿਦ 6-7 ਜਿਹੜੇ ਉਹਨਾਂ ਦੇ ਨਾਲ ਸਾਡੇ ਮੁਲਾਜ਼ਮ ਸੀ 6-7, ਉਹ ਧਾਂਦਰਾ ਰੋਡ ਹਾਜ਼ਰ ਸੀ। ਉੱਥੋਂ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਆਈ ਵੀ ਮਹਿਮੂਦਪੁਰ ਬਿਲਕੁਲ ਉਹਦੇ ਕੋਲ ਸੀ ਤੇ ਉੱਥੇ ਕੁਛ ਬੰਦੇ ਜਿਹੜੇ ਖੜ੍ਹੇ ਹੈ, ਜਿਨ੍ਹਾਂ ਦੇ ਕੋਲ ਇਲੀਗਲ ਵੈਪਨ ਹੈ ਤੇ ਕੋਈ ਗਲਤ ਐਕਟੀਵਿਟੀ ਕਰ ਸਕਦੇ ਹੈ। ਉੱਥੇ ਸਾਡੀ ਪੁਲਿਸ ਪਾਰਟੀ ਗਈ ਉਸ ਗੱਲ ਨੂੰ ਵੈਰੀਫਾਈ ਕਰਨ ਲਈ। ਜਦੋਂ ਉਹਨਾਂ ਨਾਲ ਵੈਰੀਫਿਕੇਸ਼ਨ ਕਰਨੀ ਸ਼ੁਰੂ ਕੀਤੀ ਤਾਂ ਉਹ ਬੰਦਿਆਂ ਨੇ ਸਾਡੀ ਪੁਲਿਸ ਪਾਰਟੀ ਦੇ ਉੱਤੇ ਜਿਹੜਾ ਸਾਡਾ ਮੁਲਾਜ਼ਮ ਹੈਗਾ ਉਹ ਤਰਸੇਮ ਸਿੰਘ, ਉਹਨੂੰ ਜਿਹੜਾ ਉਹਨਾਂ ਨੇ ਸੱਟ ਮਾਰੀ ਸੰਦੀਪ, ਅਤੇ ਉਹਦੇ ਜਿਹੜੇ ਸਿਰ 'ਚ ਸੱਟ ਵੱਜੀ ਅਤੇ ਪਲੱਸ ਉਹਨਾਂ ਨੇ ਇੱਕ ਇਲੀਗਲ ਵੈਪਨ ਦੇ ਨਾਲ ਫਾਇਰ ਕੀਤੇ। ਤਾਂ ਉਹਦੇ ਸੈਲਫ ਡਿਫੈਂਸ 'ਚ ਸਾਡੀ ਜਿਹੜੀ ਟੀਮ ਹੈ, ਉਹਨਾਂ ਨੇ ਜਿਹੜੇ ਉੱਥੇ ਇੱਕ ਦੋ ਫਾਇਰ ਜਿਹੜੇ ਕੀਤੇ ਆ, ਜਿਹਦੇ ਵਿੱਚੋਂ ਇੱਕ ਲੜਕਾ ਜਿਹੜਾ ਰੋਹਿਤ ਹੈ, ਉਹ ਇੰਜਰਡ ਹੋਇਆ, ਜਿਹਦੇ ਪੱਟ ਦੇ ਵਿੱਚ ਆਰ ਪਾਰ ਜਿਹੜੀ ਹੋਈ ਹੈ। ਤਾਂ ਉਹਦੇ ਮਸਲੇ ਦੇ ਵਿੱਚ ਅਸੀਂ ਫਿਰ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ 109 BNS ਤੇ ਆਰਮਜ਼ ਐਕਟ ਦੇ ਵਿੱਚ ਥਾਣਾ ਸਦਰ ਦੇ ਵਿੱਚ।
ਸਰ, ਜਦ ਤੁਹਾਡੇ ਤੋਂ ਮੁਲਾਜ਼ਮ ਲੱਗੀ ਹੈ, ਕਿੰਨਾ ਕੁ ਕਿਹੜੀ ਜਗ੍ਹਾ ਸੱਟ ਲੱਗੀ ਤੁਹਾਡੇ?
ਸਾਡੇ ਮੁਲਾਜ਼ਮ ਦੇ ਹੈਡ ਇੰਜਰੀ ਹੈ, ਉਹ DMC admit ਹੈ ਤੇ ਜਿਹੜਾ ਇਹ ਲੜਕਾ ਜਿਹੜਾ ਜਿਹਨੇ ਫਾਇਰ ਕੀਤਾ ਸੀ ਪੁਲਿਸ ਪਾਰਟੀ ਤੇ, ਇਹ ਦੀਪ ਹਸਪੀਟਲ 'ਚ ਐਡਮਿਟ ਹੋਇਆ ਸੀ, ਬਟ ਆਊਟ ਆਫ ਡੇਂਜਰ ਹੈ ਤੇ ਉਹਨਾਂ ਨੇ ਜਿਹੜਾ ਇਹਨੂੰ ਫਸਟ ਏਡ ਵਗੈਰਾ ਦੇ ਕੇ ਡਿਸਚਾਰਜ ਕੀਤਾ।
ਕੰਡੀਸ਼ਨ ਸਰ?
ਤਾਂ ਉਹਨਾਂ ਚੋਂ ਅਸੀਂ ਹੁਣ ਤਿੰਨ ਬੰਦਿਆਂ ਨੂੰ, ਜਿਹੜਾ ਵਿਜੇ, ਰੋਹਿਤ ਤੇ ਮਦਨ ਜਿਹੜੇ ਉੱਥੇ, ਤੇ ਨਾਲ ਤਿੰਨ ਜਾਣੇ ਹੋਰ ਜਿਹੜੇ ਬਾਈ ਨੇਮ ਸੀ ਤੇ ਕੁਛ 8-10 ਅਨਨੋਨ ਬੰਦੇ ਵੀ ਸੀ।
ਸਰ, ਕੋਈ ਨਸ਼ਾ ਤਸਕਰੀ ਦਾ ਕੁਝ ਕਿਹਾ ਜਾ ਰਿਹਾ ਹੈ ਕਿ ਜਿਹੜਾ
ਦੇਖੋ, ਹੁਣ ਤੱਕ ਜਿਹੜੀ ਪ੍ਰੀਲਿਮਿਨਰੀ ਜਿਹੜੀ ਸਾਨੂੰ ਉਹਦੇ ਉੱਤੇ ਪਤਾ ਲੱਗਿਆ ਹੈ, ਜੋ ਸਾਡੇ ਉਹਨਾਂ ਦੇ ਦੱਸਣ ਮੁਤਾਬਿਕ ਤੇ ਮੁਹੱਲੇ ਦੇ ਆਲੇ ਦੁਆਲੇ ਵੀ ਇਹਨਾਂ ਬੰਦਿਆਂ ਦੇ ਖਿਲਾਫ ਜਿਹੜਾ ਕੋਈ NDPS ਦੀ ਵੀ ਸ਼ਿਕਾਇਤ ਹੈ ਤੇ ਡਰੱਗਸ ਨਾਲ ਜਿਹੜਾ ਰਿਲੇਟਡ ਕੰਮ ਕਰਦੇ ਆ, ਤਾਂ ਔਰ ਇਹਨਾਂ ਨੂੰ ਹਰਿਆਣਾ ਪੁਲਿਸ ਵੀ ਜਾਂ ਕੋਈ ਅਦਰ ਸਟੇਟ ਦੀ ਕਈ ਵਾਰ ਪੁਲਿਸ ਇੱਥੇ ਜਿਹੜਾ ਰੇਡ ਕਰ ਚੁੱਕੀ ਹੈ। ਉਸ ਗੱਲ ਨੂੰ ਵੀ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ, ਜਿਹੜੀ ADCP investigation Aman Brar ਹੈ, ਉਹਨਾਂ ਨੂੰ ਇਸ ਦੀ ਜਿਹੜੀ ਸੁਪਰਵਿਜ਼ਨ ਦਿੱਤੀ ਹੈ, ਕਿਉਂਕਿ CI ਦੀ ਟੀਮ ਦੇ ਮੁਲਾਜ਼ਮ ਸੀ, ਤਾਂ ਉਹ ਇਹਨੂੰ ਪਰਸਨਲੀ ਇਨਵੈਸਟੀਗੇਟ ਕਰ ਰਹੇ ਆ। ਅਸੀਂ ਮੁਕੱਦਮਾ ਦਰਜ ਕੀਤਾ, ਤਿੰਨ ਬੰਦਿਆਂ ਨੂੰ ਐਪਰੀਹੈਂਡਡ ਕੀਤਾ ਤੇ ਉਹਨਾਂ ਕੋਲੋਂ ਇਲੀਗਲ ਜਿਹੜਾ 32 ਬੋਰ ਦਾ ਜਿਹੜਾ ਵੈਪਨ ਜਿਹੜਾ ਰਿਕਵਰ ਕੀਤਾ ਤੇ ਸਾਡਾ ਮੁਲਾਜ਼ਮ ਜਿਹੜਾ ਉਹ ਜੇਰੇ ਇਲਾਜ ਹੈ। ਤਾਂ ਉਹਦੇ ਵਿੱਚ ਮੁਲਾਜ਼ਮ DMC ਹੈ, ਠੀਕ ਹੈ, ਬਟ ਹੈਡ ਇੰਜਰੀ ਹੈ, ਉਹਦੇ ਟੈਸਟ ਵਗੈਰਾ ਜਿਹੜੇ ਹੋ ਰਹੇ ਆ ਉਹ ਸਾਰੇ ਕਰਾਏ ਜਾ ਰਹੇ ਆ।
ਮੁਲਾਜ਼ਮ ਦੀ ਹਾਲਤ ਕੰਡੀਸ਼ਨ?
ਤਾਂ ਇਹਦੇ ਵਿੱਚ ਹੁਣ ਅਸੀਂ ਅੱਗੇ ਫਰਦਰ ਜਿਹੜੀ ਹੋਰ ਬੰਦਿਆਂ ਦੀ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਸਬਰ ਕਰਕੇ ਤੇ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਉਹ ਚੈੱਕ ਕਰਾਂਗੇ, ਪਲੱਸ ਜਿਹੜਾ ਬਾਹਰਲੀ ਸਟੇਟ ਜਾਂ ਕਿਤੇ ਹੋਰ ਜਿਹੜਾ ਹੈਗਾ ਉਹਨੂੰ ਵੀ ਅਸੀਂ ਵੈਰੀਫਾਈ ਕਰਾਂਗੇ ਵੀ ਕਿਹੜੀ ਸਟੇਟ ਦੀ ਸੀ ਤੇ ਕਿਸ ਚੀਜ਼ 'ਚ ਵਾਂਟਡ ਸੀ ਤੇ ਕਿਉਂ ਇੱਥੇ ਪੁਲਿਸ ਜਿਹੜੀ ਆ ਕੇ ਰੇਡ ਕੀਤੀ ਸੀ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।